ਤੂੰ ਬਾਹਰ ਉੱਠ ਬੀਬਾ, ਚੱਲ।
ਮੈਂ ਨਹੀਂ ਜਾਣਾਗਾ, ਮੈਂ ਤਾਂ ਇੱਥੇ ਹੀ ਬੈਠਣਾ।
ਮੈਂ ਲੇਡੀ ਪੁਲਿਸ ਬੁਲਾ ਕੇ ਨਾ ਤੇ ਮੁੜ ਮੁੜ ਕੇ ਗੁੱਤੋਂ ਫੜ ਕੇ ਲੈ ਜਾਣਗੇ।
ਘਰੇ ਚੱਲ, ਜੁੰਡੇ ਤੇਰੇ ਮੈਂ ਖਿਲਾ।
ਚੱਲ ਚੱਲ ਬਾਹਰ ਉੱਥੇ। ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਤੁਸੀਂ ਇੱਧਰਲੇ ਪਾਸੇ ਬੈਠੋ, ਇੱਧਰ ਬਾਹਰ ਬੋਰਡ ਥੱਲੇ। ਤੂੰ ਉੱਧਰ ਛੱਡ ਥੱਲੇ ਬੈਠ ਬੀਬਾ, 2 ਘੰਟੇ ਬੈਠੋ, ਮੈਂ ਫੇਰ ਬੁਲਾਉਣਾ।
ਕਰੋ ਤੇਰੇ ਨਾਲ ਗੱਲ।
ਤੂੰ ਚੱਲ ਇੱਕ ਵਾਰੀ, ਕੋਈ ਨੀ।
ਆਹੀ ਕਰਨਗੇ ਫੈਸਲਾ।
ਕੁੜੀ ਗਲਤ ਰਾਹ ਤੇ ਤੁਰੀ ਵੀ ਹੈ। ਇਹਨਾਂ ਦੇ ਆਰਓ ਵਾਲਾ ਆਉਂਦਾ, ਇਹਨੂੰ ਤਾਂ ਉਹੀ ਨਹੀਂ ਪਤਾ। ਦੱਸ ਜਮੂਰੇ ਨੂੰ ਵੀ ਆਖਿਆ ਮੈਨੂੰ ਪਤਾ ਹੀ ਨਹੀਂ ਘਰੇ ਆਰਓ ਦਾ ਪਾਣੀ ਆਉਂਦਾ ਸਾਡੇ।
ਪਤਾ ਹੀ ਨਹੀਂ ਕਾਕਾ ਤੁਹਾਨੂੰ ਕੌਣ ਆਉਂਦਾ ਘਰੇ।
ਮਾਤਾ ਜੀ ਦੱਸਦੇ ਸੀਗੇ ਉਦੋਂ।
ਤਾਂ ਮਾਤਾ ਜੀ ਦੱਸ ਕੇ, ਮਾਤਾ ਜੀ ਨੇ ਦੱਸਿਆ ਵੀ ਆਰਓ ਵਾਲੇ ਨਾਲ ਤੇਰੇ ਘਰ ਵਾਲੀ ਆਰਓ ਵਾਲੇ ਨਾਲ ਕਾਢੀ ਸਾਡੀ ਕਰੀ ਬੈਠੀ ਹੈ, ਪਤਾ ਤੈਨੂੰ?
ਨਾ ਜੀ, ਮੈਨੂੰ ਨਹੀਂ ਪਤਾ।
ਤੇ ਫਿਰ ਤੂੰ ਬੰਦਾ ਕਾਹਦਾ ਹੈ?
ਇਸ ਦੱਸੋ ਕੀ ਆ ਹੁਣ ਹੱਲ, ਮੈਨੂੰ ਦੱਸੋ।
ਹਾਲੇ ਦਾ ਇਹ ਸੀਗਾ ਵੀ ਜਦੋਂ ਵਿਚੋਲੇ ਨੇ ਤੈਨੂੰ ਰਿਸ਼ਤਾ ਕਰਾਇਆ ਸੀ ਨਾ, ਜੇ ਤੇਰੇ ਪਰਿਵਾਰ 'ਚ ਜਾਂ ਕੋਈ ਮਾੜਾ ਮੋਟਾ ਸੱਜੇ ਖੱਬੇ ਸਿਆਣਾ ਹੁੰਦਾ ਨਾ ਬੰਦਾ, ਤਾਂ ਤੇਰਾ ਤੇ ਇਹਦਾ ਮੇਲ ਹੀ ਕੋਈ ਨਹੀਂ ਸੀ।
ਉਹ ਜਨਾਬ, ਮੈਂ ਬਥੇਰਾ ਮੋਟਾ ਸੀ, ਪੂਰੇ ਭਾਰੇ ਸਰੀਰ ਦਾ ਸੀ। ਉਹ ਇਹਦਾ ਸ਼ੰਪ ਜੀ ਸੀ ਉਦੋਂ ਤਾਂ ਦਾਰੂ ਪੀ ਪੀ ਕੇ ਆ ਸਾਰਾ ਕੰਮ ਹੋਇਆ।
ਇਹ ਨਾ ਮੁਨਸ਼ੀ ਜੀ, ਆਹ ਚੀਜ਼ਾਂ ਹੁੰਦੀਆਂ ਦਾਰੂ ਪੀਣ ਵਾਲਿਆਂ ਦੀਆਂ, ਬਹਾਨਾ ਚਾਹੀਦਾ ਹੁੰਦਾ। ਠੀਕ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਥਕਾਵਟ ਨਹੀਂ ਲੈਂਦੀ। ਬੂਟੇ ਇਹੀ ਚੀਜ਼ਾਂ ਵੇਣੇ ਨਿੱਤ ਆਪਾਂ ਇੱਥੇ ਹਫਤੇ ਦੇ ਵਿੱਚ ਆਪਣੇ ਕੋਲ 1 2 5 2 4 ਕੇਸ ਇਹੋ ਜਿਹੇ ਆਉਣੇ ਹੀ ਹੁੰਦੇ ਆ, ਜਿਹੜਾ ਬੰਦਾ ਕਹਿੰਦਾ ਮੈਨੂੰ ਨੀਂਦ ਹੀ ਨਹੀਂ ਆਉਂਦੀ ਪੀਤੇ ਬਿਨਾ, ਮੇਰੀ ਥਕਾਵਟ ਨਹੀਂ ਲੈਂਦੀ, ਮੇਰੀ ਟੈਨਸ਼ਨ ਨਹੀਂ ਲੈਂਦੀ। ਤੇ ਘਰੇ ਦਾਣਾ ਪਾਣੀ ਕੌਣ ਪੂਰਾ ਕਰੂਗਾ?
ਦਿਨਾਂ ਦਾ ਹੈਗਾ ਜੀ 150 200 ਰੁਪਏ ਇਹਨਾਂ ਨੂੰ ਡੇਲੀ।
ਕੀ ਦਿੰਦਾ?
ਘਰੇ ਜੀ ਰਾਸ਼ਨ ਮੈਂ ਹੀ ਸੜਦਾ ਜੀ।
ਕੱਲਾ 150 200 ਰੁਪਈਆ ਹੀ ਚਾਹੀਦਾ ਹੁੰਦਾ ਹੈ।
150-200 ਨਾਲ ਥੋੜੀ ਸਰਦਾ।
ਨਹੀਂ, ਕੱਲਾ 150 200 ਰੁਪਈਆ ਕੁੜੀ ਦਾ ਵਿਆਹ ਇਸ ਵਾਸਤੇ ਕੀਤਾ ਜਾਂਦਾ ਵੀ 150 200 ਰੁਪਈਆ ਦੇ ਦਿਆ ਕਰੂ ਪ੍ਰਾਹੁਣਾ, ਬਾਕੀ ਠੀਕ ਹੈ, ਸਤਿ ਸ਼੍ਰੀ ਅਕਾਲ। ਤਾਂ ਹੀ ਤਾਂ ਬਾਹਰ ਵੀਡੀਓ ਕਾਲਾਂ ਤੇ ਗੱਲਾਂ ਮਾਰਦੀ ਆ ਉਹ। ਘਬਰਾਹਟ ਹੀ ਹੈ ਨਹੀਂ ਤੇਰੇ ਚਿਹਰੇ ਤੇ ਮਾੜੀ ਮੋਟੀ ਵੀ ਮਾਂ ਨੂੰ ਇੱਥੇ ਥਾਣੇ ਤੱਕ ਖਿੱਚ ਲਿਆ ਤੇਰੇ ਘਰ ਵਾਲੀ ਨੇ, ਜਨਾਨੀ ਤੇਰੀ ਥਾਣੇ ਆ ਗਈ। ਇੱਜ਼ਤਦਾਰ ਘਰਾਂ ਦੀਆਂ ਜਨਾਨੀਆਂ ਥਾਣੇ ਆਉਂਦੀਆਂ ਹੁੰਦੀਆਂ? ਮਾਂ ਤਾਂ ਮਜਬੂਰੀ ਚ ਆ ਗਈ ਨਾ ਤੇਰੀ। ਤੇਰੇ ਘਰ ਵਾਲੀ ਨੇ ਕੰਪਲੇਂਟ ਕਰਤੀ ਤਾਂ ਸੱਦਣਾ ਪੈ ਗਿਆ ਸਾਨੂੰ ਵੀ ਮੇਰੀ ਸੱਸ ਤੰਗ ਕਰਦੀ ਹੈ। ਨਹੀਂ ਤਾਂ ਇਹੋ ਜਿਹੀਆਂ ਮੁੜ ਕੇ ਲਮਕ ਜਾਂਦੀਆਂ ਪੱਖੇ ਨਾਲ, ਲਿਖ ਕੇ ਰੱਖ ਜਾਂਦੀਆਂ, ਸਹੁਰਿਆਂ ਦੁਖੀ ਹੋ ਗਈ ਸੱਸ ਮੇਰੀ ਦਾਜ ਮੰਗਦੀ ਸੀ। ਤੂੰ ਐ ਵੇਖ ਯਾਰ, ਮੇਰੇ ਵੱਲ ਟਿਕ ਟਿਕੀ ਲਾਈ ਬੈਠਾ, ਉਹਦੇ ਪੱਲੇ ਨਹੀਂ ਪੈ ਰਿਹਾ ਕੁਛ।
ਇਹ ਤਾਂ ਮੈਂ ਤਾਂ ਲੱਗਦਾ ਹੁਣ ਵੀ ਇਹਨੂੰ ਬੋਤਲ ਥੋੜੇ ਜਿਹੀ ਦਿਓ ਜਨਾਬ, ਇੱਕ ਕੱਢ ਕੇ ਦੇਣੀ ਪਊ ਇਹਨੂੰ, ਬੋਤਲ ਦਿਖੀ ਜਾਂਦੀ ਤੁਹਾਡੇ
ਅਸਲ ਦੇ ਵਿੱਚ ਨਾ, ਅਸਲ ਦੇ ਵਿੱਚ ਕੀ ਬੋਤਲ ਯਾਰ, ਮੇਰਾ ਤਾਂ ਜੀ ਐਂ ਕਰਦਾ ਵੀ ਮੈਂ ਤੁਹਾਨੂੰ ਐਂ ਗੱਲ ਕਹਿ ਦਿਆਂ ਵੀ ਇਹਦੇ ਸਾਰੇ ਲੀੜੇ ਲਵਾ ਲਓ ਉੱਥੇ ਲਿਜਾ ਕੇ ਨਾ ਤੇ ਪਟਾ ਫੇਰੋ ਇਹਦੇ ਘੰਟਾ। ਸਹੀ ਗੱਲ ਹੈ?
ਇਸ ਤੋਂ ਤਾਂ ਫੇਰ ਹੀ ਜਨਾਨੀ ਵੀ ਸਿੱਧੀ ਹੋ ਜਾਊ ਆਪੇ।
ਇੱਕ ਪਟੇ ਨਾਲ ਮਰ ਜੂਗਾ ਜੀ ਮਤਲਬ।
ਕੌਣ ਇਹੋ ਜਿਹਾ ਨਹੀਂ ਮਰਦਾਂ ਦਾ ਕੋੜ ਕਰ ਲਾ ਜਾ।
ਚੀੜੇ ਹੈ ਜੀ, ਇਹਨਾਂ ਨੂੰ ਕੁਝ ਨਹੀਂ ਹੁੰਦਾ ਹੈਗਾ।
ਇਹਨਾਂ ਨੂੰ ਨਹੀਂ ਕੁਛ ਹੁੰਦਾ।
ਨਾ।
ਇਹਨਾਂ ਨੂੰ ਕੁਝ ਨਹੀਂ ਹੁੰਦਾ ਜੀ। ਦਾਰੂ ਪੀਣ ਵਾਲੇ ਬੰਦੇ ਨੂੰ ਕਦੇ ਕੁਝ ਹੋਏਗਾ?
ਮੇਰੀ ਗੱਲ ਸੁਣ ਲੈ ਇੱਕ।
ਹਾਂਜੀ।
ਤੇ ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਤੇਰੇ ਲੰਮਾ ਟਾਈਮ ਬਸੂਗੀ ਉਹ। ਜੇ ਤੂੰ ਆਹੀ ਗੱਲਾਂ ਕਰਨੀਆਂ ਨਾ ਵੀ ਕਲੇਸ਼ ਹੈ ਜੀ, ਮੈਂ ਤਾਂ ਤਾਂ ਪੀ ਕੇ ਸੌਂ ਜਾਂਦਾ, ਤਾਂ ਫਿਰ ਤੂੰ ਐਂ ਕਰ ਵੀ ਜਿਵੇਂ ਮੰਡੀ ਤੇ ਆਪਾਂ ਜਾਂਦੇ ਨਹੀਂ ਮੱਝ ਗਾਂ ਵੇਚਣ, ਜਿਹਦੇ ਨਾਲ ਉਹ ਜਾਣਾ ਚਾਹੁੰਦੀ ਆ ਨਾ, ਗੁੱਸਾ ਨਾ ਜੀ ਕਰਿਓ, ਤੁਹਾਡੇ ਪਿੰਡੋਂ ਤੁਹਾਨੂੰ ਸੱਦਿਆ, ਮੈਂ ਖਰੀ ਗੱਲ ਆਖੂੰਗਾ, ਜੋ ਬੰਦਾ ਸਾਹਮਣੇ ਮੁੱਕਰੀ ਜਾਂਦਾ ਵੀ ਮੈਂ ਮੇਰੇ ਵੱਸ 'ਚ ਹੀ ਨਹੀਂ, ਮੈਂ ਕੀ ਕਰਾਂ ਜੀ। ਤੇ ਫਿਰ ਐਂ ਕਹਿ, ਫਿਰ ਹੱਥੀਂ ਫੜਾ ਦੇ ਤਲਿਆਰਾ ਕਿਸੇ ਨੂੰ ਵੀ ਆ ਲੈ ਲੈ ਜਾ ਭਰਾਵਾ।
ਗੱਲਬਾਤ ਹੁਣ ਤੂੰ ਵੇਖ।
ਮਾਂ ਤੇਰੀ ਕਲਪੀ ਜਾਂਦੀ ਹੈ ਉਸ ਗੱਲ ਤੇ, ਮਾਂ ਕਲਪੀ ਜਾਂਦੀ ਹੈ।
ਹਾਂ, ਤੜਪੀ ਜਾਂਦੀ ਹੈ।
ਨੂੰਹਾਂ ਧੀਆਂ ਇੱਜ਼ਤ ਹੁੰਦੀਆਂ ਘਰ ਦੀ। ਇਹਦੇ ਸਾਹਮਣੇ ਉਹ ਕੁੜੀ ਕਹਿ ਗਈ, ਇਹਦੇ ਘਰ ਵਾਲੀ ਕਹਿੰਦੀ ਮੈਂ ਤਾਂ ਜੀ ਮਜਬੂਰ ਹੋ ਕੇ ਆਂਦੀ, ਫਿਰ ਠੀਕ ਹੈ, ਚੱਲੀ ਜਾਂਦਾ।
ਹੋਰ ਕੀ ਕੀਤਾ ਯਾਰ?
ਵੇਖ ਲਾ ਹੁਣ ਤੂੰ ਵਸਾ ਲੇਗਾ ਕਿ ਤੇਰਾ ਤਲਾਕ ਕਰਾ ਦੀ ਉਹਦੇ ਨਾਲ?
ਨਹੀਂ ਨਹੀਂ ਜੀ, ਤਲਾਕ ਤਲੂਕ ਤਾਂ ਨਹੀਂ ਮੈਂ ਹੋਣ ਦਿੰਦਾ ਜੀ।
ਕਿਉਂ?
ਨਹੀਂ ਨਹੀਂ, ਮਸਾ ਜਨਾਬ ਅੱਗੇ ਵਿਆਹ ਹੋਇਆ।
ਹੱਲ ਵੇਖ ਲਓ
ਵਿਆਹ ਕਰਕੇ ਕਿਹੜਾ
ਜਦੋਂ ਤੂੰ ਕੋਈ ਪੁੱਛ ਪੜਤਾਲ ਹੀ ਨਹੀਂ ਕਰਨੀ ਉਹਦੀ।
ਨਹੀਂ, ਮਸਾ ਅੱਗੇ ਵਿਆਹ ਹੋਇਆ ਤੇ ਵਿਆਹ ਸਾਂਭਿਆ ਗਿਆ ਨਹੀਂ ਤੇਰੇ ਕੋਲੋਂ, ਕੰਧਾਂ ਕੋਲੇ ਹੋਰ ਪਾਸੇ ਟੱਪੀ ਜਾਂਦੀ ਹੈ। ਗੁੱਸਾ ਕਰੇਂਗਾ ਮੇਰੀ ਗੱਲ ਦਾ?
ਉਹ ਜਨਾਬ ਫਿਰ ਇਹ ਕੰਜਰ ਕਲੇਸ਼ ਨੇ ਕੀਤਾ ਕੰਮ ਸਾਰਾ।
ਨਹੀਂ ਨਹੀਂ, ਮੈਂ ਉਹਨਾਂ ਨੂੰ ਤਾਂ ਬਾਹਰ ਭੇਜਿਆ ਵੀ ਅਸੀਂ ਜਨਾਨੀਆਂ ਸਾਹਮਣੇ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਠੀਕ ਹੈ? ਪਰ ਮੈਂ ਤੁਹਾਨੂੰ ਅਸਲ ਗੱਲ ਦੱਸਾਂ ਵੀ ਬੰਦੇ ਦੇ ਵਿੱਚ ਬੰਦਿਆਂ ਵਾਲਾ ਦਮ ਬਹੁਤ ਜ਼ਰੂਰੀ ਹੁੰਦਾ ਜਨਾਨੀ ਨੂੰ ਰੱਖਣ ਵਾਸਤੇ, ਠੀਕ ਹੈ? ਰੋਟੀ ਬਿਨਾਂ ਸਰ ਜਾਂਦਾ ਹੁੰਦਾ ਹੈ, ਵਿਆਹ ਇਸ ਵਾਸਤੇ ਕੀਤਾ ਜਾਂਦਾ, ਬੰਦੇ ਦੀ ਲੋੜ ਹੁੰਦੀ ਹੈ। ਮੈਂ ਹੁਣ ਕਿਹੜੇ ਸ਼ਬਦ ਵਰਤਾਂ, ਕਿਹੜੇ ਸ਼ਬਦਾਂ 'ਚ ਦੱਸਾਂ ਤੈਨੂੰ ਮੈਂ?
ਉਹ ਨਹੀਂ, ਮੈਂ ਸਮਝਦਾ ਜੀ ਤੁਹਾਡੀ ਗੱਲ।
ਜੇ ਸਮਝਦਾ ਹੁੰਦਾ ਨਾ ਤਾਂ ਤੂੰ 4 ਸਾਲ ਪਹਿਲਾਂ ਦਾ ਮੌਕਾ ਸਾਂਭ ਲੈਂਦਾ ਇਹ, ਠੀਕ ਹੈ?
ਕਲੇਸ਼ ਨਹੀਂ ਪਾਉਂਦਾ ਸੀ।
ਬੂਟੇ, ਇਹ ਥੋੜ੍ਹਾ ਮਤਲਬ ਹੈ ਵੀ ਜੇ ਇਹਦੀ ਮਾਂ ਨੂੰ ਪਤਾ ਹੈ ਵੀ ਮੇਰੀ ਨੂੰਹ ਕੀ ਕਰੀ ਜਾਂਦੀ ਹੈ, ਇਹ ਬੰਦਾ ਆਖਰ ਤੜਕੇ ਜਾ ਕੇ ਹੱਥ ਨੂੰ ਘਰੇ ਆਉਂਦਾ, ਇਹਨੂੰ ਨਹੀਂ ਪਤਾ ਮੇਰੀ ਜਨਾਨੀ ਕੀ ਕਰਦੀ ਹੈ।
ਹਾਂਜੀ ਹਾਂਜੀ। ਅੱਛਾ, ਸ਼ਾਮ ਨੂੰ ਵੀ।
ਹੈਂ?
ਸਵੇਰੇ ਸਦਿਆਂ ਜਾ ਕੇ ਰਾਤ ਨੂੰ ਲੇਟ ਆਉਣਾ, ਡੱਕ ਕੇ ਸੌਂ ਜਾਣਾ।
ਹੁਣ ਤੂੰ ਵੇਖ ਲੈ ਵੀ ਜੇ ਆਪਦਾ ਵਿਆਹ ਤੂੰ ਸਹੀ ਰੱਖਣਾ ਗਾ, ਜਨਾਨੀ ਵਸਾਉਣੀ ਆ,
ਇਹ ਦੱਸਣੀ ਆ ਉਹਦੀ।
ਕਾਹਦਾ ਸਹੀ ਰੱਖਣਾ ਹੈ? ਉਹਨੂੰ ਕਹੇ ਵੀ ਫਿਰ ਤਲਾਕ, ਠੀਕ ਹੈ।
ਇਹ ਇੱਕ ਮੌਕਾ ਤਾਂ ਫਿਰ ਜਿਹਨੂੰ ਆਪਾਂ ਨੂੰ ਦੇਣਾ
ਨਹੀਂ ਨਹੀਂ ਜਨਾਬ,
ਨਹੀਂ ਨਹੀਂ, ਆਪਾਂ ਤਾਂ ਸਾਰੇ ਮੁਨਸ਼ੀ ਜੀ, ਆਪਾਂ ਕਿਹੜਾ ਘਰ ਉਜਾੜਨਾ ਕਿਸੇ ਦਾ?
ਪਊਗਾ ਜੀ, ਵੀ ਆਪਾਂ ਕਹਿੰਦੇ ਇਹਨਾਂ ਦਾ ਵਧੀਆ ਸਮਝੌਤਾ ਹੋ ਜੇ। ਹਾਂ
ਮੈਂ ਤਾਂ ਇਹ ਕਹਿਣਾ ਵੀ ਉਹਨੂੰ ਆਖਿਆ
ਜਨਾਬ ਅੱਗੇ ਤੋਂ ਨਹੀਂ ਹੁੰਦਾ ਐ।
ਨਹੀਂ ਬਸ ਉਹ ਦੋ ਹੀ ਗੱਲਾਂ ਜੀ, ਇਹਨੂੰ ਪੁੱਛ ਲਓ ਵੀ ਜ਼ਿਆਦਾ ਸ਼ਰਾਬ ਛੱਡ ਦੇ
ਤੁਸੀਂ ਇੱਕ ਵਾਰੀ ਸਮਝੌਤਾ ਕਰਵਾਓ ਜੀ।
ਕੀ ਨਹੀਂ ਹੁੰਦਾ। ਨਹੀਂ, ਸਮਝੌਤਾ ਤਾਂ ਮੈਂ ਤੇਰੇ ਸਾਹਮਣੇ ਇੱਕ ਵਾਰੀ ਜੁੰਡੋ ਜੁੰਡੀ ਕਰਾਉਂਗਾ ਉਹਨਾਂ ਨੂੰ, ਠੀਕ ਹੈ?
ਮੇਰੀ ਸੁਣੋ ਜੀ, ਜੇ ਮੇਰੀ ਮਾਂ ਦੇ ਸੱਟ ਵੱਜ ਗਈ ਤਾਂ ਵੀ ਮੈਂ ਮਰਿਆ, ਜੇ ਮੇਰੇ ਘਰ ਵਾਲੀ ਦੇ ਵੱਜ ਗਈ ਤਾਂ ਵੀ ਮੈਂ ਮਰਿਆ।
ਜਿਹੜੇ ਪਾਸੇ ਬੰਦਾ ਮਰਿਆ ਹੁੰਦਾ ਉਹ ਤਾਂ ਤੈਨੂੰ ਮਹਿਸੂਸ ਹੀ ਨਹੀਂ ਹੁੰਦੀ। ਜਨਾਨੀ ਤੇਰੀ ਜਿੱਥੇ ਮਰਜ਼ੀ ਮੇਰੇ ਕੋਲੋਂ ਫੇਰ ਖਰੀਆਂ ਸੁਣੇਗਾ, ਤੁਰੀ ਫਿਰਦੀ ਹੈ, ਵੀਡੀਓ ਕਾਲਾਂ ਤੇ ਗੱਲਾਂ ਮਾਰੀ ਜਾਂਦੀ ਹੈ, ਆਹ ਕਰ ਲਿਆ, ਉਹ ਕਰ ਲਿਆ। ਮਾਂ ਤੇਰੀ ਨੂੰ ਸਬੂਤ ਹੈ, ਜਨਾਨੀ ਤੇਰੇ ਮੂਹਰੇ ਮੰਨ ਪਈ ਵੀ ਹਾਂ ਠੀਕ ਹੈ ਜੀ। ਜਦੋਂ ਇਹ ਫਿਰ ਬੰਦੇ ਵਾਲੇ ਹਿਸਾਬ ਨਾਲ ਪੇਸ਼ ਹੀ ਨਾ ਹੋਵੇ, ਫਿਰ ਮੈਂ ਕੀ ਕਰਾਂ, ਠੀਕ ਹੈ? ਤੇ ਤੂੰ ਬਸ ਉਹ ਗੱਲ ਕਰ ਲੈ ਵੀ ਹਾਂ ਇੱਕ ਵਾਰੀ ਕੋਈ ਗੱਲ ਨਹੀਂ, ਵਸਦਾ ਕਰ ਦਿਓ ਜੀ, ਵਸਦਾ, ਬਸ ਤੇਰੇ ਅੱਖਾਂ ਦੇ ਸਾਹਮਣੇ ਦਿਸਣੀ ਚਾਹੀਦੀ ਹੈ ਨਾ।
ਨਹੀਂ ਜੀ, ਨਸ਼ਾ ਨਸ਼ਾ ਸਾਰਾ ਕੁਛ ਛੱਡ ਦੂੰਗਾ ਜੀ ਮੈਂ, ਨਹੀਂ ਕਰ।
ਫੇਰ ਤਾਂ ਵਸ ਜੂਗੀ, ਇਹ ਨਸ਼ਾ ਛੱਡ ਦੇਂਗਾ ਤਾਂ, ਨਹੀਂ ਤਾਂ ਤੇਰਾ ਘਰ ਤਾਂ ਉਜੜਿਆ ਹੋਈ ਆ।
ਆ ਨਸ਼ਿਆਂ ਦੇ ਨਾਲ ਨਾ, ਨਸ਼ਿਆਂ ਦੇ ਨਾਲ ਬਾਈ ਜੀ ਤੁਸੀਂ ਦੇਖੋ, ਸਰਦਾਰ ਜੀ ਤੁਸੀਂ ਦੇਖੋ, ਛੋਟੇ ਵੀਰ, ਐ ਪੰਜਾਬ ਬਰਬਾਦ ਹੋਇਆ ਨਸ਼ਿਆਂ ਦੇ ਨਾਲ। ਜਿਹੜੇ ਕੰਮਾਂ ਤੇ ਤੇਰੇ
ਜਵਾਨੀ ਖਤਮ ਹੋਈ ਪਈ ਆ ਜੀ ਸਾਰੀ।
ਨਾਲੇ ਨਸ਼ਾ ਛੱਡ ਦੇਗਾ, ਨਾਲੇ ਪੈਸੇ ਬਚਣਗੇ ਜੀ।
ਸਾਰਾ ਕੁਝ ਹੋਊਗਾ ਜਿਹੜੀ
ਉਹੀ ਪੈਸੇ ਜੀ ਜਿਹੜੇ ਬੋਤਲਾਂ ਤੇ ਲੈ ਕੇ ਆਉਂਦਾ ਘਰੇ ਦੇਊਗਾ ਤਾਂ ਜਨਾਨੀ ਕਿਵੇਂ ਗਲਤ ਚੱਲ ਜੂਗੀ? ਜਨਾਨੀ ਮਜਬੂਰ ਹੋਈ ਪਈ ਆ, ਉਹ ਕੀ
ਮੁੰਸ਼ੀ ਜੀ
ਜਿਹੜਾ ਤੂੰ
ਕਰੇ?
ਬਿਲਕੁਲ
500 ਕਮਾਉਣਾ ਉਹ ਚ 100 ਖਾ, 400 ਘਰੇ ਦੇ, ਨਾਲੇ ਜਨਾਨੀ ਖੁਸ਼ ਯਾਰ ਕੋਈ ਆਪਦਾ
ਨਸ਼ੇ ਦੀ ਥਾਂ ਤੇ ਹੋਰ ਚੀਜ਼ਾਂ ਬਹੁਤ ਹੈ ਜੀ।
ਖਾਵੇ ਨਾ, ਖਾਵੇ ਖਾਵੇ, ਜੇ ਪੀਊਗਾ ਤੇ ਪੀਤਿਆਂ ਦਾ ਕੰਮ ਨਿਬੜਿਆ ਹੀ ਪਿਆ।
ਖਾਵੇ ਪੀਵੇ ਕੁਛ। ਉਹੀ ਮੈਂ ਕਹੀ ਜਾਂਦਾ।
ਜਦੋਂ ਇਹਨੇ ਘਰੇ ਨਹੀਂ ਕੁਛ ਦੇਣਾ ਵੇਖੋ, ਤੇ ਫਿਰ ਉਹ ਜਨਾਨੀ ਵਿਚਾਰੀ ਕੀ ਕਰੂ? ਆਪਾਂ ਉਹਨੂੰ ਗੱਲਾਂ ਦੂਸ਼ਣ ਦੇਈ ਚੱਲੀਏ
ਤਾਂ ਫਿਰ ਜਿਹੜਾ ਵੀਡੀਓ ਕਾਲ ਤੇ ਗੱਲਾਂ ਮਾਰਦਾ ਕੋਈ ਦਿੰਦਾ ਹੀ ਹੋਊ,
ਜਨਾਬ। ਹੁਣ ਉਹ ਵਿਚਾਰੀ ਉਹਨਾਂ ਦਾ ਕੋਈ ਨਾ ਕੋਈ ਇਹਦਾ ਹੱਲ ਕਰਨਾ ਹੀ ਆ, ਜਦੋਂ
ਬਿਲਕੁਲ ਜੀ ਹੋਣਾ।
ਠੀਕ ਹੈ ਨਾ?
ਇਹਦਾ ਤਾਂ ਧਿਆਨ ਹੀ ਨਹੀਂ ਕੋਈ।
ਮੁੰਸ਼ੀ ਜੀ ਤੁਹਾਨੂੰ ਤਾਂ ਪਤਾ ਹੈ, ਆਪਾਂ ਹਜੇ ਇਹਦੀ ਮਾਂ ਸਾਹਮਣੇ ਦੀ ਘਰ ਵਾਲੀ ਸਾਹਮਣੇ ਗੱਲ ਬੂਟੇ ਨਹੀਂ ਕੀਤੀ।
ਹਾਂਜੀ ਹਾਂਜੀ।
ਉਹ ਆਰ ਵਾਲੇ ਨੂੰ ਫੋਨ ਲਾਇਆ ਨਾ ਆਪਾਂ, ਉਹ
ਹਾਂਜੀ, ਆਪਾਂ ਸ਼ੋਅ ਨਹੀਂ ਕੀਤਾ ਇਹਨਾਂ ਕੋਲੇ, ਆਪਾਂ ਗੱਲ ਕਰ ਲਈ, ਗੱਲ ਕਰਕੇ ਉਹ ਮੰਨਦਾ ਨਹੀਂ ਸੀਗਾ, ਪਹਿਲਾਂ ਆਪਾਂ ਮਨਾ ਵੀ ਲਿਆ ਉਹਨੂੰ, ਮੰਨ ਗਿਆ ਉਹ।
ਮੰਨ ਲਿਆ ਨਾ, ਠੀਕ ਹੈ? ਉਹ ਮੰਨ ਪਿਆ, ਕਹਿੰਦਾ ਮੇਰੀ ਗੱਲਬਾਤ ਹੈਗੀ ਹੈ, ਸਾਲ 6 ਮਹੀਨੇ ਪਹਿਲਾਂ ਦਾ ਜਾਣਾ ਤੇ ਮੈਂ ਪੱਕਾ ਉਸੇ ਪਿੰਡਾਂ ਦਾ ਵੀ ਮੈਂ ਇੱਕ ਪ੍ਰਾਈਵੇਟ ਫਰਮ ਹੈ, ਉੱਥੋਂ ਆਂਦਾ ਪਾਣੀ ਲਿਜਾ ਕੇ ਤੇ ਆਂਦਾ ਵੀ ਚੱਲ 4 ਪੈਸੇ ਬਚਦੇ। ਤੇ ਮੈਂ ਕਿਹਾ ਕੰਜਰਾ 4 ਪੈਸੇ ਬਚਦੇ ਐ ਤੇ ਆਸ਼ਕੀਆਂ ਐਵੇਂ ਹੋ ਜਾਂਦੀਆਂ, ਕਿਤੇ ਮੁਫਤ 'ਚ ਹੋ ਜਾਂਦੀਆਂ। ਕਹਿੰਦਾ ਨਹੀਂ, ਫਿਰ ਮਾੜਾ ਮੋਟਾ ਤਾਂ ਜੀ ਆਂਦਾ ਵੀ ਗਿਫਟ ਗੁਫਟ ਦਵਾਉਣਾ ਹੀ ਪੈਂਦਾ, ਆਂਦਾ ਲੀੜਾ ਕੱਪੜਾ ਤਾਂ ਦਵਾਉਣਾ ਹੀ ਪੈਂਦਾ, ਠੀਕ ਹੈ? ਵਿਆਹ ਕਿਹਨੇ ਲੈਂਦੀ ਹੈ, ਲੀੜੇ ਕੱਪੜੇ ਉਹ ਦਵਾਉਂਦਾ। ਤੇ ਉਹਨੂੰ ਪਤਾ ਕੀ ਆਂਦੀ? ਆਂਦਾ ਮੇਰਾ ਕੋਈ ਇੰਟਰਸਟ ਨਹੀਂ ਸੀ, ਆਂਦਾ ਮੈਂ ਪਹਿਲਾਂ ਵੀ ਇਹਨਾਂ ਦੇ ਘਰੇ ਆਉਣਾ ਪਾਣੀ ਦੇਣ, ਆਂਦਾ ਮੇਰਾ ਇੱਕ ਨਵੇਂ ਪੈਸੇ ਦਾ ਇੰਟਰਸਟ ਨਹੀਂ ਸੀ ਉਹਦੇ ਵਿੱਚ, ਮੈਂ ਪਰਿਵਾਰ ਵਾਂਗੂ ਆਉਂਦਾ ਸੀ। ਆਂਦਾ ਮੈਨੂੰ ਬਿਠਾ ਕੇ, ਆਂਦਾ ਮੈਂ ਅੱਗੇ ਵੀ ਮਾਤਾ ਕੋਲੋਂ ਚਾਹ ਪਾਣੀ ਪੀ ਜਾਂਦਾ ਸੀ, ਆਂਦਾ ਮੈਨੂੰ ਬਿਠਾ ਕੇ ਚਾਹ ਫੜਾਉਣ ਲੱਗੀ, ਮੈਨੂੰ ਪਤਾ ਕੀ ਕਹਿੰਦੀ? ਪਤਾ ਨਹੀਂ ਕਿਤੇ ਇਹਨੂੰ ਮਾੜੀ ਮੋਟੀ ਰੜਕ ਆ ਜੇ ਤਾਂ ਗੱਲ ਸੁਣ ਕੇ।
ਠੀਕ ਹੈ ਜੀ।
ਪਾਣੀ ਦੇਣ ਵਾਲੇ ਬੰਦੇ ਨੂੰ, ਆਰਓ ਵਾਲੇ ਨੂੰ, ਆਂਦਾ ਇਹਦੇ ਘਰ ਵਾਲੀ ਮੈਂ ਜੋ ਚਾਹ ਫੜਾਉਣ ਲੱਗੀ ਤੇ ਆਖਿਆ ਆਂਦਾ ਕੁਦਰਤੀ ਅਖੇ ਮਾਤਾ ਕੋਲੇ ਹੈ ਨਹੀਂ ਸੀ ਇਹਨਾਂ ਦੀ ਸੱਸ ਉਹਦੀ, ਇਹਦੀ ਮਾਂ।
ਹਾਂਜੀ, ਮੇਰੇ ਨਾਲ ਮੇਰਾ ਤਾਂ ਬਾਂਦਰ ਜੇ ਨਾਲ ਮੇਲ ਹੀ ਕੋਈ ਨਹੀਂ ਸੀ ਉਹਦੇ ਨਾਲ, ਜਿਹਦੇ ਮਗਰ ਲਾ ਕੇ ਤੋਰਤਾ ਘਰਦਿਆਂ ਨੇ।
ਦੱਸੋ ਜੀ।
ਠੀਕ ਹੈ, ਤੇ ਉਹ ਬੰਦਾ ਹੁਣ ਮਾਤਾ ਨੇ ਦੱਸਿਆ ਉਹਦੇ, ਕਹਿੰਦੀ ਹੈ ਤਾਂ ਸਾਂਵਲਾ ਜਿਹਾ ਤੇ ਹੈ ਹੱਟਾ ਕੱਟਾ ਉਹ।
ਕੁਛ
ਜਿਹੜੀ ਜਨਾਨੀ ਮੂੰਹੋਂ ਬਗਾਨੇ ਬੰਦੇ ਨੂੰ ਇਹ ਗੱਲ ਕਹਿੰਦੀ ਹੈ ਵੀ ਮੇਰਾ ਤਾਂ ਇਹਦੇ ਨਾਲ ਮੇਲ ਹੀ ਹੈ ਨਹੀਂ ਸੀ,
ਜਨਾਬ ਹੁਣ ਤੁਸੀਂ ਰਾਜੀਨਾਮਾ ਕਰਾਓ ਤੇ ਮੈਂ ਨਸ਼ੇ ਨੁਸ਼ੇ ਸਾਰਾ ਕੁਝ ਛੱਡ ਦੂੰਗਾ ਜੀ।
ਬਸ ਬਸ ਇਹਦਾ ਇਹਨੇ ਜਮਾ ਨਹੀਂ ਸੁਧਰਨਾ।
ਮੌਕਾ ਸੰਭਾਲ ਲਾ, ਤੇਰੇ ਕੋਲੇ ਵਾਰੀ ਵਾਰੀ ਨਹੀਂ ਮੌਕਾ ਮਿਲਦਾ ਹੁੰਦਾ ਇਹਨਾਂ ਚੀਜ਼ਾਂ।
ਮੁੰਸ਼ੀ ਜੀ ਦੇਖ ਲਿਓ, ਮੈਂ ਕਹਿੰਦਾ ਬੂਟੇ ਬਿਲਕੁਲ ਨਹੀਂ ਸੁਧਰਦਾ।
ਇਹ ਇੱਥੇ ਹੀ ਕਹਿੰਦੇ ਆਪਣੇ ਕੋਲੇ।
ਇਹ ਬੰਦੇ ਨੂੰ ਭੋਰਾ ਰੜਕ ਨਹੀਂ ਆਈ ਆਪਣੀ ਗੱਲ ਦੀ। ਠੀਕ ਹੈ, ਇਹਦਾ ਐਂ ਚੱਲਣਾ,
ਇਹ ਤਾਂ ਹੁਣ ਆਪਾਂ ਦੋ ਚਾਰ ਗੱਲਾਂ ਕੀਤੀਆਂ ਤਾਂ ਮਾੜਾ ਜਿਹਾ ਉਹ ਲੱਗਦਾ।
ਅਸਰ ਕੋਈ ਨਹੀਂ, ਅਸਰ ਕੋਈ ਨਹੀਂ।
ਅਸਰ ਕੋਈ ਨਹੀਂ ਜੀ,
ਉਹ
ਅਸਰ ਕਿਉਂ ਨਹੀਂ ਜਨਾਬ, ਅਸਰ ਹੀ ਹੈ ਜੀ।
ਹੁਣ ਵੀ ਰੱਜਿਆ ਲੱਗਦਾ ਜੀ।
ਅਸਰ ਕਿਉਂ ਨਹੀਂ ਜੀ, ਅਸਰ ਸਾਰੀ ਗੱਲ ਦਾ ਹੀ ਤੁਸੀਂ ਜਿਹੜਾ
4 ਸਾਲਾਂ ਦੇ ਵਿੱਚ ਤੂੰ ਮੈਨੂੰ ਐਂ ਦੱਸ ਵੀ ਕਲੇਸ਼ ਕਦੋਂ ਕਦਾ ਪੈਂਦਾ ਤੇਰੀ ਮਾਂ ਦਾ, ਤੇਰੀ ਘਰ ਵਾਲੀ ਦਾ?
ਜਦੋਂ ਸ਼ੁਰੂ ਤੋਂ ਹੀ ਹੈ ਜੀ।
ਅੱਛਾ, ਤੇ ਤੂੰ ਸ਼ੁਰੂ ਤੋਂ ਕੀ ਰੋਲ ਨਿਭਾਇਆ ਉਹਦੇ ਵਿੱਚ? ਅੱਜ ਥਾਣੇ ਗੱਲ ਪਹੁੰਚ ਗਈ। ਮੈਂ ਪਹਿਲਾਂ ਵੀ ਤੈਨੂੰ ਕਹਿ ਕੇ ਹਟਿਆ ਵੀ
ਤੂੰ ਕਦੇ ਨਹੀਂ ਰੋਕਿਆ ਉਹਨਾਂ ਨੂੰ
ਉਹ ਜਦੋਂ ਕਿੱਧਰ ਕਿੱਧਰ ਜਾਵਾਂ ਬਾਈ ਯਾਰ, ਜਦੋਂ ਕਲੇਸ਼ ਕਰਦੇ, ਜੇ ਉਧਰ ਮਾਂ ਦੀ ਕਰਾਉਣਾ ਤੇ ਉਹ ਗੁੱਸੇ ਹੁੰਦੀ ਆ, ਤੇ ਜੇ ਬਹੂ ਦੀ ਕਰਾਉਣਾ ਤੇ ਮਾਂ ਗੁੱਸੇ ਹੁੰਦੀ।
ਯਾਰ ਬਾਈ। ਸਰ ਤੂੰ ਗੱਲ ਵਿੱਚੋਂ ਨਿਕਲ ਹੀ ਗਿਆ ਬਾਹਰ ਮਤਲਬ।
ਦੱਸੋ ਮੇਰੇ ਘਰ ਦੇ।
ਗੱਲ ਸੁਣ ਲਈ ਉਹਦੀ, ਕਿੱਧਰ ਕਿੱਧਰ ਜਾਵਾਂ। ਮਤਲਬ ਇਹਦੀ ਮਾਂ ਜਿਹੜੀ ਆ ਉਹ ਕਸ਼ਮੀਰ ਰਹਿੰਦੀ ਹੈ, ਇਹਦੇ ਘਰ ਵਾਲੀ ਕੰਨਿਆ ਕੁਮਾਰੀ ਰਹਿੰਦੀ ਹੈ। ਇਹਨੂੰ ਵਾਟ ਬਹੁਤ ਪੈ ਜਾਂਦੀ ਹੈ ਉਹਨੂੰ ਸਮਝਾਉਣ ਵਾਸਤੇ। 2 ਦਿਨ ਉਧਰ ਨੂੰ ਲੱਗਦੇ ਆ, 2 ਦਿਨ ਉਧਰ ਨੂੰ, ਤਾਂ ਕਰਕੇ ਵਿਚਾਰਾ ਸਮਝਾ ਹੀ ਨਹੀਂ ਸਕਿਆ ਉਹਨੂੰ ਵੀ ਤੁਹਾਡਾ ਕਲੇਸ਼ ਕਾਹਦਾ।
ਤੂੰ ਕੋਈ ਚਾਰ ਗੱਲਾਂ ਉਹਨੂੰ ਸਮਝਾ, ਮਾਂ ਨੂੰ ਸਮਝਾ, ਚਾਰ ਗੱਲਾਂ ਘਰ ਵਾਲੇ ਨੂੰ ਸਮਝਾ ਵੀ ਆਪਾਂ ਤਿੰਨ ਤਾਂ ਜੀ ਆ
ਇੱਕੋ ਘਰ 'ਚ ਰਹਿੰਦੇ ਆਪਾਂ, ਕਿਹੜਾ ਕੋਈ ਦੂਰ ਆ ਜੀ।
ਸਮਝਾਊਗਾ ਤਾਂ ਦੇਖੋ ਤਾਂ ਜਨਾਬ ਇਹ ਜੇ ਆਪ ਸੈੱਟ ਹੋਊਗਾ।
ਵੀ ਯਾਰ।
ਇਹਨੂੰ ਤਾਂ ਆਪਦੀ ਸੁਰਤ ਹੀ ਹੈ ਨਹੀਂ ਕਿ ਇਹ ਕੀ ਸਮਝਾਊਗਾ ਉਹਨਾਂ ਨੂੰ। ਇਹਨੂੰ ਪਹਿਲਾਂ ਦਾਰੂ ਛੱਡਣੀ ਪਊਗੀ, ਫੇਰ ਜਾ ਕੇ ਇਹਦਾ ਘਰ ਦਾ ਵਸਾ ਹੋਊਗਾ।
ਸਰ ਗਿਆ ਯਾਰ। ਇਹੋ ਜਿਹੇ ਬੰਦਿਆਂ ਨੇ ਅਸੀਂ ਦੋਸ਼ ਸਰਕਾਰਾਂ ਨੂੰ ਦੇ ਦਿੰਦੇ ਆ। ਆਪਾਂ ਨੂੰ ਅਗਲਾ ਕਹਿ ਦਿੰਦਾ ਨਾ ਪੁਲਿਸ ਨਸ਼ਾ ਬੰਦ ਨਹੀਂ ਕਰਦੀ। ਹੁਣ ਆਹ ਬੰਦਾ ਆਪਣੇ ਕੋਲੇ ਬੈਠਾ ਲੈ ਗਈ ਫਰਮਾਇਸ਼ ਹੀ ਲੈ ਕੇ ਆਹੀ ਸ਼ਰਾਬ ਦੀਆਂ ਦਾ 400 ਵਾਲੀ 650 ਦੀ ਵਿਕਦੀ, ਘੱਟ ਕਰਵਾ ਦੇ। ਪੁਲਿਸ ਕੀ ਕਰੂਗੀ, ਸਰਕਾਰ ਕੀ ਕਰੂਗੀ ਇੱਥੇ?
ਸਹੀ ਹੈ ਜੀ।
ਪੰਜਾਬ ਦਾ ਬੇੜਾ ਗਰਕ ਨਾ ਕੱਲੀਆਂ ਸਰਕਾਰਾਂ ਨੇ ਜਾਂ ਅਸੀਂ ਪੁਲਿਸ ਵਾਲਿਆਂ ਨੇ ਨਹੀਂ ਕੀਤਾਗਾ, ਤੁਹਾਡੇ ਵਰਗਿਆਂ ਨੇ ਵੀ ਕੀਤਾ। ਜਿਹੜੇ ਬੰਦੇ ਥਾਣੇ ਹੀ ਆ ਜਾਂਦੇ ਕਹਿਣ ਵਾਸਤੇ।
ਪਬਲਿਕ ਦਾ ਵੀ ਮੇਨ ਰੋਲ ਪਬਲਿਕ ਦਾ ਵੀ ਹੈ।
ਪਬਲਿਕ ਦਾ ਵੀ ਹੈ, ਪਬਲਿਕ ਸਹਿਯੋਗ ਕਰੂ ਤਾਂ ਫੇਰ ਹੀ ਸਰਕਾਰ ਕੁਝ ਕਰੂ, ਫੇਰ ਹੀ ਪੁਲਿਸ ਕੁਝ ਕਰੂਗੀ। ਬਸ ਇਹਨਾਂ ਮੋਢਿਆਂ ਤੇ ਆਪਣੇ ਚੜ ਜਾਣਾ ਹੁੰਦਾ ਵੀ ਪੁਲਿਸ ਨਹੀਂ ਹਟਾਉਂਦੀ, ਪੁਲਿਸ ਨਹੀਂ ਹਟਾਉਂਦੀ। ਆਹ ਬੈਠਾ ਸਾਹਮਣੇ, ਆਹ ਇੱਕ ਵਾਰੀ ਸਮਝੌਤਾ ਕਰਾ ਕੇ ਤੋਰੋ ਜੀ ਸਾਨੂੰ, ਤੋਰ ਦਿੰਦੇ ਅਸੀਂ ਤਾਂ ਇੱਕ ਵਾਰੀ ਗੱਡੇ ਮਗਰ ਕੁਹਾੜਾ, ਕੋਈ ਗੱਲ ਨਹੀਂ, ਫਿਰ ਚੱਲੀ ਜਾਣ ਦੇ ਜਿਵੇਂ ਚੱਲਦਾ। ਅੱਜ ਆਰਓ ਵਾਲੇ ਨਾਲ ਹੈ, ਕੱਲ ਨੂੰ ਆਰਓ ਵਾਲਾ ਆਉਣੋਂ ਹਟ ਗਿਆ, ਪਰਸੋਂ ਕੱਲ ਪਰਸੋਂ ਕਿਸੇ ਹੋਰ ਨਾਲ ਹੋ ਜੂ, ਫਿਰ ਐਂ ਚੱਲੂ ਗੱਡੀ, ਉਹ ਤਾਂ ਮੰਨੀ ਜਾਂਦੀ ਹੈ।
ਘਰੇ ਤਾਂ ਹੁਣ ਸਾਰਿਆਂ ਨੇ ਆਉਣਾ, ਆਰਓ ਵਾਲੇ ਨੇ ਆਉਣਾ, ਗੈਸ ਸਿਲੰਡਰ ਵਾਲੇ ਨੇ ਆਉਣਾ, ਦੁੱਧ ਵਾਲੇ ਨੇ ਆਉਣਾ।
ਜਿਹੜੀ ਜਨਾਨੀ ਮੁਨਸ਼ੀ ਜੀ ਮੂੰਹੋਂ ਕਿਸੇ ਬਾਹਰਲੇ ਬੰਦੇ ਨੂੰ ਇਹ ਗੱਲ ਕਹਿੰਦੀ ਹੈ ਵੀ ਮੇਰਾ ਤਾਂ ਮੇਰੇ ਘਰ ਵਾਲੇ ਨਾਲ ਮੇਲ ਹੀ ਕੋਈ ਨਹੀਂ ਸੀ, ਉਹ ਰੱਬ ਹੀ ਰੱਖਾ ਹੈ, ਰੱਬ ਹੀ ਰੱਖਾ ਹੈ।
ਇਹ ਤਾਂ ਨਸ਼ਾ ਛੱਡਣਾ ਹੀ ਪੈਣਾ ਜੀ।
ਜਿਹੜੀ ਜਨਾਨੀ ਇੰਨਾ ਕਹਿਣ ਦੀ ਜੁਰਤ ਰੱਖਦੀ ਹੈ, ਤੁਸੀਂ ਪਿੰਡ ਦੇ ਹੋ ਜੀ, ਗੁੱਸਾ ਨਾ ਕਰਿਓ, ਮੈਨੂੰ ਨਹੀਂ ਪਤਾ ਤੁਹਾਡਾ ਲਗਾ ਕੀ ਹੈ ਉਹਦੇ ਨਾਲ।
ਰੱਬ ਹੀ ਰਾਖਾ ਜੀ।
ਜਿਹੜੀ ਜਨਾਨੀ ਇਹ ਕਹਿਣ ਦੀ ਹਿੰਮਤ ਰੱਖਦੀ, ਤੁਸੀਂ ਆ ਗਏ ਜੀ ਆਇਆਂ ਨੂੰ, ਮੈਂ ਨਹੀਂ ਮਾੜਾ ਕਹਿੰਦਾ, ਪਰ ਤੁਸੀਂ ਆਏ ਸੀ ਤਾਂ ਤੁਹਾਡਾ ਇੱਕ ਫਰਜ਼ ਬਣਦਾ ਸੀਗਾ ਸਰਦਾਰ ਜੀ ਵੀ ਉਹਦੇ ਭਰਾਵਾਂ ਨੂੰ, ਜੇ ਦੋ ਭਰਾ ਨਾ ਉਹਦੇ, ਤਾਂ ਤੁਸੀਂ ਉਹਦੇ ਭਰਾ ਨੂੰ ਇੱਕ ਨੂੰ ਲੈ ਕੇ ਆਉਂਦੇ ਨਾਲ ਕਹਿ ਕੇ ਵੀ ਹਾਂ ਵੀ ਚੱਲੋ ਤੁਹਾਡੀ ਕੁੜੀ ਨੇ ਸਾਨੂੰ ਥਾਣੇ ਜਾਣ ਨੂੰ ਆਖਿਆ, ਸੱਸ ਨਾਲ ਰੌਲਾ।
ਅਸੀਂ ਤਾਂ ਧੀ ਧਿਆਣੀ ਕਰਕੇ ਆ ਗਏ ਜੀ, ਚਲੋ ਪਿੰਡ ਦੀ ਧੀ ਧਿਆਣੀ।
ਨਹੀਂ, ਸਾਨੂੰ ਤਾਂ ਫਿਰ ਉਹ ਕਾਹਲ ਜਿਹੀ 'ਚ ਕਹਿੰਦੀ ਚਾਚਾ ਜ਼ਰੂਰ ਚੱਲੋ ਮੇਰੇ ਨਾਲ।
ਚਲੋ ਹੋ ਸਕਦਾ ਤੁਹਾਨੂੰ ਕਹਿ ਤਾ ਹੋਵੇ ਵੀ ਭਰਾ ਉੱਥੇ ਆਉਣਗੇ, ਚਲੋ ਕੋਈ ਗੱਲ ਨਹੀਂ ਮੁਨਸ਼ੀ ਜੀ,
ਵੀ ਮੈਂ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਮੈਂ ਕਿਹਾ ਚਲੋ ਲੈ ਕੇ ਆਓ।
ਹਾਂ ਕੋਈ ਨਹੀਂ, ਮੈਂ ਥੋੜ੍ਹਾ ਜਿਹਾ ਧਿਆਨ ਰੱਖਿਓ, ਮੈਂ ਆਪਦੀ ਸਖਤੀ ਕਰੂੰਗਾ।
ਪਿੰਡ ਦੀ ਕੁੜੀ ਕਰਕੇ ਅਸੀਂ ਆ ਗਏ।
ਤੁਸੀਂ ਗੁੱਸਾ ਨਾ ਕਰਿਓ। ਦੇਖੋ ਜੀ, ਮੈਨੂੰ ਦੋ ਸ਼ਬਦ ਕੌੜੇ ਕਹਿਣੇ ਪੈਣਗੇ।
ਹਾਂਜੀ ਹਾਂਜੀ।
ਜਿੰਨਾ ਚਿਰ ਅਸੀਂ ਦੋ ਸ਼ਬਦ ਕੌੜੇ ਨਹੀਂ ਕਹਿੰਦੇ, ਹੋ ਸਕਦਾ ਅਸੀਂ ਇਹਦੀ ਮਾਂ ਨੂੰ ਕੌੜੇ ਸ਼ਬਦ ਆਖੀਏ, ਹੋ ਸਕਦਾ ਅਸੀਂ ਇਹਦੇ ਘਰ ਵਾਲੀ ਨੂੰ ਆਖੀਏ। ਤੁਸੀਂ ਨਾ ਗੁੱਸਾ ਕਰਿਓ, ਅੰਦਰੋਂ ਨਹੀਂ ਉਹ, ਪਰ ਸਾਨੂੰ ਇੱਕ ਵਾਰੀ ਵਿਖਾਉਣਾ ਪਊਗਾ ਆਪਦਾ।
ਚਲੋ ਘਰ ਵਾਸਤੇ ਜੀ, ਅਸੀਂ
ਨਹੀਂ ਨਹੀਂ, ਕੋਈ
ਹਾਂ, ਸਾਨੂੰ ਥੋੜਾ ਜਿਹਾ ਵਿਖਾਉਣਾ
ਤਾਂ ਕਹਿੰਦੇ ਆ ਕਿ
ਅਸੀਂ
ਪਊਗਾ ਆਪਦਾ।
ਜੇ ਤੁਹਾਡੇ ਬੋਲਿਆ ਘਰ ਵਸਦਾ ਤਾਂ ਚਲੋ
ਤਾਂ ਕਹਿੰਦੇ ਹਾਂ ਵਸਦੀ ਰਵੇ ਚੰਗਾ ਜੀ।
ਹਾਂ ਠੀਕ ਹੈ,
ਕੋਈ ਗੱਲ ਨਹੀਂ ਜੀ।
ਥੋੜ੍ਹਾ ਜਿਹਾ ਤੁਹਾਨੂੰ ਵੀ ਸਹਿਯੋਗ ਦੇਣਾ ਪੈਣਾ ਸਾਨੂੰ, ਕਿਉਂਕਿ ਜੇ ਆਪਾਂ ਦੇਖੋ ਇਹਨਾਂ ਦਾ ਘਰ ਵਸਾਉਣਾ ਹੈਗਾ।
ਹਾਂਜੀ ਹਾਂਜੀ।
ਜ਼ਰੂਰ ਜੀ ਜ਼ਰੂਰ।
ਮੈਂ ਤਾਂ ਪਰੇਸ਼ਾਨ। ਚਲੋ ਹਾਂ, ਤੁਸੀਂ ਗੁੱਸਾ ਨਾ ਕਰਿਓ, ਇਹਨੇ ਤਾਂ ਨਹੀਂ ਕਰਨਾ, ਇਹਨੂੰ ਤਾਂ ਨਹੀਂ ਆਉਂਦਾ।
ਨਹੀਂ ਨਹੀਂ, ਅਸੀਂ ਤਾਂ ਵਸਾ ਕੇ ਰਾਜੀ ਹਾਂ ਜੀ।
ਜਿਹੜੇ ਬੰਦੇ ਨੂੰ ਜਨਾਨੀ ਬਾਹਰਲੇ ਬੰਦਿਆਂ ਨਾਲ ਗੱਲਾਂ ਮਾਰਦੀ ਤੁਰੀ ਫਿਰਦੀ ਪਤਾ ਨਹੀਂ ਕੀ ਕਰਦੀ, ਉਸ ਗੱਲ ਦਾ ਗੁੱਸਾ ਨਹੀਂ ਆਉਂਦਾ, ਮੇਰੀ ਆਖੀ ਦਾ ਕਿੱਥੋਂ ਗੁੱਸਾ ਲੱਗ ਜੂਗਾ ਇਹਨੂੰ। ਪਰ ਤੁਹਾਨੂੰ ਮੈਂ ਕਹਿਣਾ ਵੀ ਜੇ ਤੁਸੀਂ ਮੋਤਬਰ ਹੋ ਨਾ, ਤੁਹਾਨੂੰ ਸੱਦਿਆ ਕਿਸੇ ਗੱਲੋਂ ਉਹਨੇ, ਮੈਨੂੰ ਕੌੜੇ ਸ਼ਬਦ ਦੋਨਾਂ ਵਾਸਤੇ ਵਰਤਣੇ ਪੈਣਗੇ, ਇਹਦੇ ਘਰ ਵਾਲੀ ਵਾਸਤੇ ਵੀ, ਇਹਦੀ ਮਾਂ ਵਾਸਤੇ ਵੀ। ਤੁਸੀਂ ਨਾ ਸੋਚਿਓ, ਇੱਕ ਵਾਰੀ ਸਾਨੂੰ ਆਪਣਾ ਆਪ ਹੋਣਾ ਪਊਗਾ, ਸ਼ਾਇਦ ਕਿਤੇ ਇਹਨਾਂ ਦਾ ਸੌਖਾ ਵਸ ਜਾਏਗਾ।
ਇਹ ਤਾਂ ਬਸ ਜੇ ਜੀ ਘਰ।
ਹਾਂਜੀ, ਬੂਟੇ ਬੁਲਾਓ ਦੋਨਾਂ ਨੂੰ, ਠੀਕ ਹੈ, ਬੁਲਾਓ।
ਠੀਕ ਹੈ ਜੀ।
ਮਾੜਾ ਮੋਟਾ ਨਾ ਸਿਆਣਾ ਬਣ, ਨਸ਼ੇ ਨੁਸ਼ੇ ਛੱਡ, ਕੁਛ ਨਹੀਂ ਰੱਖਿਆ ਇਹਨਾਂ ਗੱਲਾਂ ਦੇ ਵਿੱਚ, ਹਜੇ ਵੀ ਘਰ ਵਸਾ ਆਪਦਾ। ਠੀਕ ਹੈ ਜੀ।
ਆ ਗਏ ਜਨਾਬ,
ਆ ਜਾਓ ਭੈਣ ਜੀ, ਬੈਠੋ। ਤੇ ਉਹ ਕਿੱਧਰ ਗਈ ਇਹਦੀ ਹੇਮਾ ਮਾਰਨੀ?
ਆ ਗਏ।
ਇੱਧਰ ਆ ਜਾ। ਉਹ ਖੜਾ, ਤੂੰ ਹੈ ਨਹੀਂ ਕੁਰਸੀ ਜੋਗਾ, ਖੜਾ ਹੋ ਜਾ, ਬਿਠਾ ਉਹਨੂੰ। ਬੀਬਾ ਗੱਲ ਸੁਣ ਧਿਆਨ ਨਾਲ, ਹੁਣ ਮੇਰੀ ਪੂਰੇ ਧਿਆਨ ਨਾਲ ਸੁਣੀ।
ਹਾਂਜੀ।
ਜਿੰਨਾ ਕੁਛ ਤੂੰ ਬੋਲ ਲਿਆ ਠੀਕ ਹੈ ਬੋਲ ਲਿਆ, ਪਰ ਤੇਰੀ ਕੰਪਲੇਂਟ ਸੀ, ਸਾਡਾ ਹੱਕ ਸੀਗਾ ਨਿਬੇੜਾ ਕਰਨਾ। ਜੇ ਨਾ ਕਰੀਏ ਤਾਂ ਮੁੜ ਕੇ ਮਿੰਟ ਜੀ ਤਾਂ ਤੁਸੀਂ ਕਰ ਦਿੰਦੇ ਹੁੰਦੇ ਆ ਫੋਨ, ਘਰੋਂ ਬੈਠਾ ਨੰਬਰ ਹੀ ਘੁਮਾਉਣਾ ਹੁੰਦਾ ਵੀ ਤੁਹਾਡਾ ਥਾਣਾ ਸਾਡੀ ਗੱਲ ਨਹੀਂ ਸੁਣਦਾ। ਠੀਕ ਹੈ, ਇਹਨਾਂ ਨਾਲ ਜਿਹੜੀ ਗੱਲ ਕਰਨੀ ਸੀ ਮੈਂ ਕਰ ਲਈ ਹੈ, ਮੇਰੇ ਵੱਲ ਪੂਰਾ ਧਿਆਨ ਕਰਕੇ ਸੁਣਦਾ, ਤੇਰੇ ਕੰਮ ਆਉਣ ਵਾਲੀ ਗੱਲ ਹੈ। ਜਿਹੜੀਆਂ ਗੱਲਾਂ ਤੂੰ ਪਹਿਲਾਂ ਇੱਥੇ ਬੋਲ ਗਈ ਹੈ, ਮੈਨੂੰ ਨਹੀਂ ਪਤਾ ਉਹ ਤੇਰੇ ਦਿਲ ਦੀ ਆਵਾਜ਼ ਹੈ ਕਿ ਤੂੰ ਵੈਸੇ ਅੱਕ ਕੇ ਕਹਿ ਗਈ, ਕੀ ਕਹਿ ਗਈ ਹੈ। ਇਹਨਾਂ ਨਾਲ ਜਿਹੜੀਆਂ ਗੱਲਾਂ ਮੈਂ ਕਰਨੀਆਂ ਸੀ ਤੁਹਾਨੂੰ ਉਠਾਉਣ ਤੋਂ ਮਤਲਬ ਭੈਣ ਜੀ ਮੇਰਾ ਜਿਹੜਾ ਸੀ ਜਿਹਦੇ ਇਹਦੀ ਕੰਪਲੇਂਟ ਆ ਤੇ ਤੁਹਾਨੂੰ ਜਿਹਦੇ ਸੱਦਿਆ ਮੈਂ, ਠੀਕ ਹੈ ਜੀ।
ਹਾਂਜੀ।
ਪਹਿਲੀ ਗੱਲ ਤਾਂ ਮੈਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਤੁਹਾਡੀ ਮਾੜੀ ਕਿਸਮਤ ਹੈ ਵੀ ਤੁਹਾਡਾ ਆਹ ਪੁੱਤ ਜਿਹੜਾ ਨਾ, ਇਹ ਉਹਦੇ ਤੁਹਾਡੇ ਤੋਂ ਪਹਿਲਾਂ ਛੋਟੀ ਬਾਰੀ ਮੈਨੂੰ ਮਿਲ ਕੇ ਗਿਆ ਸੀਗਾ, ਤੇ ਉਦੋਂ ਕਹਿੰਦਾ ਸੀ ਜੀ ਇਹ ਦੇਸੀ ਦਾਰੂਆਂ ਦਾ ਕਿ ਹੁਣ ਵੀ ਡਰ ਲੱਗਦਾ ਪੀਣ ਤੋਂ।
ਠੀਕ ਹੈ। ਹਾਂਜੀ। ਅੱਛਾ ਜੀ। ਅੱਛਾ ਜੀ। ਤੇ ਮੈਂ ਤਾਂ ਸਾਰਾ ਦਿਨ ਬੋਹੜ ਥੱਲੇ ਬੈਠੀ ਸੁੱਕ ਗਈ, ਮੈਨੂੰ ਦੱਸ ਕੇ ਹੀ ਨਹੀਂ ਆਇਆ ਵੀ ਮੈਂ ਇੱਧਰਲੀ ਵਾਰੀ ਆਇਆ।
ਆਹ ਤਾਂ ਮੁਨਸ਼ੀ ਜੀ ਨੇ ਦੱਸਿਆ ਇੱਧਰ ਛੋਟੀ ਬਾਰੀ ਆ ਸਾਡੇ ਇੱਧਰਲੇ ਪਾਸੇ, ਉਧਰ ਦੀ ਵੜਿਆ ਇਹ, ਪਤਾ ਨਹੀਂ ਕਿਉਂ, ਮੈਨੂੰ ਨਹੀਂ ਪਤਾ ਉਹ ਦੱਸਿਆ ਕੀ ਨਹੀਂ ਇਹਨੂੰ ਵੀ ਇੱਧਰ ਦੀ ਵੜ ਜਾ। ਉਦੋਂ ਇਹ ਸਾਨੂੰ ਇਹ ਕਹਿ ਕੇ ਗਿਆ ਸੀਗਾ ਵੀ ਆਖਿਆ ਜੀ ਠੇਕੇ ਵਾਲੇ ਨਾ ਜਿਹੜੀ ਮੈਂ ਸ਼ਰਾਬ ਪੀਂਦਾ ਉਹ 650 ਦੀ ਬੋਤਲ ਦਿੰਦੇ ਆ, ਉਹਦੇ ਤੇ ਆਖੇ ਪ੍ਰਿੰਟ ਲਿਖਿਆ 400, ਤੇ ਮੈਨੂੰ ਵਿਖਾ ਕੇ ਗਿਆ ਫੋਨ 'ਚ ਫੋਟੋ।
ਅੱਛਾ ਜੀ।
ਇਹਨੂੰ ਮੈਂ ਉਹ ਚੀਜ਼ਾਂ ਪਹਿਲਾਂ ਤਾਂ ਸਮਝਾ ਕੇ ਹਟਿਆ।
ਇਹ ਤਾਂ ਉਦੋਂ ਸੀਐਮ ਤੱਕ ਸਾਨੂੰ ਕਹਿੰਦਾ ਸੀ ਕਿ ਮੈਂ ਗੱਲ ਪਹੁੰਚਾਊਂਗਾ, ਜੇ ਤੁਸੀਂ ਨਾ ਪਹੁੰਚਾਈ ਤਾਂ।
ਕਹਿੰਦਾ ਮੇਰੀ ਗੱਲ ਕਹਿੰਦਾ ਸੀਐਮ ਸਾਹਿਬ ਤੱਕ ਲੈ ਕੇ ਜਾਓ ਵੀ ਜਿਹੜੀ 400 ਵਾਲੀ ਬੋਤਲ 650 ਦੀ ਵਿਕਦੀ ਹੈ ਨਾ, ਤੇ ਉਹ ਸਸਤੀ ਕਰਾਓ ਜੀ। ਅਖੇ ਠੀਕ ਧਰਨਾ ਲਾਉਂਗਾ, ਹਾਂ ਸ਼ਰਾਬੀਆਂ ਨੂੰ ਨਾਲ ਲੈ ਕੇ ਧਰਨਾ ਲਾਉਂਗਾ।
ਨਹੀਂ, ਧਰਨਾ ਵੀ ਲਾਊਂਗਾ।
ਚਲੋ ਛੱਡੋ, ਪਰ ਉਦੋਂ ਇਹ ਆਇਆ ਸੀ, ਤੁਹਾਨੂੰ ਵੀ ਨਹੀਂ ਪਤਾ, ਇਹਨੇ ਵੀ ਨਹੀਂ ਵੇਖਿਆ ਤੁਹਾਨੂੰ, ਕਿਉਂਕਿ ਇੱਧਰ ਦੀ ਆ ਗਿਆ ਇਹ।
ਨਹੀਂ ਪਤਾ।
ਠੀਕ ਹੈ, ਜਿਹੜੀ ਭੈਣ ਜੀ ਤੁਸੀਂ ਉਹਦੇ ਗੱਲ ਕੀਤੀ ਸੀ ਵੀ ਆਰਓ ਵਾਲੇ ਨਾਲ ਵੀਡੀਓ ਕਾਲ ਤੇ ਗੱਲਾਂ ਮਾਰਦੀ ਸੀ, ਹੁਣ ਮੈਂ ਤੁਹਾਡੇ ਸਾਹਮਣੇ ਪੁੱਛੂੰਗਾ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ।
ਇਹਨਾਂ ਨਾਲ ਮੈਂ ਗੱਲਬਾਤ ਜਿਹੜੀ ਕਰਨੀ ਸੀ ਉਹ ਕਰ ਲਈ ਬੰਦਿਆਂ ਨਾਲ, ਠੀਕ ਹੈ ਜੀ। ਜੋ ਮੈਂ ਇਹਨਾਂ ਨਾਲ ਜੋ ਦੱਸਣਾ ਸੀ, ਪਿੰਡੋਂ ਆਏ ਜੀ, ਮੈਨੂੰ ਨਹੀਂ ਪਤਾ, ਹੱਕ ਤਾਂ ਇਹਦਾ ਬਣਦਾ ਸੀ ਵੀ ਆਪਦੇ ਸਕੇ ਭਰਾਵਾਂ ਨੂੰ ਸਾਦੀ, ਪਰ ਅਸਲ ਦੇ ਵਿੱਚ ਕਿਤੋਂ ਨਾ ਕਿਤੋਂ ਗੱਲ ਇਹ ਹੈਗੀ ਹੈ।
ਠੀਕ ਹੈ ਵੀਰ। ਅੱਛਾ।
ਕੁੜੀਏ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਤੇਰਾ ਦੁਸ਼ਮਣ ਨਹੀਂਗਾ, ਠੀਕ ਹੈ।
ਨਹੀਂ ਅੱਛਾ, ਮੈਂ ਤਾਂ ਆਰਓ ਵਾਲੇ ਨਾਲ, ਨਹੀਂ ਮੈਂ ਤਾਂ ਵੇਖ ਵੀਰ ਜੀ, ਮੈਂ ਤਾਂ ਆਰਓ ਵਾਲੇ ਨਾਲ ਗੱਲਾਂ ਮਾਰਦੀ ਤੇ ਜਿਹੜਾ ਇਹ ਕੂੜੇ ਵਾਲੇ ਨੂੰ ਗਰਮ ਕਰ ਕਰ ਚਾਵਾਂ ਪਿਉਂਦੀ, ਕੂੜਾ ਚੱਕਣ ਵਾਲਾ ਆਉਂਦਾ ਤੇ ਉਹ ਇਹਦੇ ਨਾਲ ਮਾੜਾ ਹੋ ਗਿਆ।
ਮੈਂ ਸੁਣੋ।
ਮੈਂ ਅੱਕੀ ਨੇ ਕਿਹਾ ਮੇਰਾ ਇਹਨਾਂ ਨੇ ਮਾੜਾ ਵੇਖਿਆ ਵੀ ਕੀ ਆ।